ਸਾਰੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਵੇਖਾਂਗੇ ਕਬੱਡੀ ਦਾ ਮੈਚ। ਵੱਡੇ ਮੱਲ ਹੈ ਤੇ ਬਿਨਾਂ ਦੇਰੀ ਕੀਤੇ ਆਪਾਂ ਮੈਚ ਵੱਲ ਵੱਧਦੇ ਹਾਂ ਤੇ ਮੈਚ ਦੇਖਦੇ ਹਾਂ। ਬੱਲੇ ਪਿੰਗਵਾੜਾ ਦੁੱਲਾ ਕਬੱਡੀ ਪਾਉਂਦਾ ਹੋਇਆ।
ਰਾਣਾ ਦੀ ਵੱਡੀ ਸਪੋਰਟ ਹੈ ਔਰ ਉੱਥੇ ਰਾਏ ਬ੍ਰਦਰ ਦਾ ਵੱਡਾ ਰੋਲ। ਆਓ ਬੱਗੇ ਪਿੰਡ ਵਾਲਾ ਦੁੱਲਾ, ਫਾਈਨਲ ਦੀ ਰੇਡ ਬੇਗੋਵਾਲ ਦੇ ਫਾਈਨਲ ਦੀ ਪਹਿਲੀ ਰੇਡ ਕਹਿੰਦੇ ਰੇਸ਼ਮ ਸਿੰਘ ਬੱਗੇ ਪਿੰਡ ਵਾਲੇ ਦਾ ਪੁੱਤਰ, ਕਾਂਦਰਾ ਵਾਲੇ ਪੰਮੇ ਦਾ ਚੰਡਿਆ ਹੋਇਆ ਖਿਡਾਰੀ।
ਰੇਸ਼ਮ ਸਿੰਘ ਬੱਗੇ ਪੁੱਤਰ ਵਾਲੇ ਦਾ ਪਿੰਡ ਪੁੱਤਰ ਹੈ ਜੀ। ਵਾਹ ਜੀ ਵਾਹ।
ਅੱਜ ਵੇਖਦਾ ਵੀ ਇਸ ਵੇਲੇ ਬੇਗੋਵਾਲ ਦੇ ਵਿੱਚ ਪੈਂਦੀਆਂ ਕਬੱਡੀਆਂ ਚੜ ਚੜ ਕੇ।
ਜੱਗੂ ਜੱਗੂ ਨੇ ਮਾਰਤੀ ਹਿੰਮਤ।
ਉਹ ਫਾਈਨਲ ਆ ਟਰੈਕਟਰ ਬੁਲਟ, ਓ ਜੱਗੂ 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 ਜੱਗੂ, ਓ ਜੱਗੂ ਓਏ
ਬੱਲੇ ਜੱਗੂ। ਤੇ ਐਕਸ਼ਨਾਂ ਵਾਲੀ ਮਸ਼ੀਨ ਆ ਗਈ ਦੀਪ
ਓ ਬੇ
ਆਓ ਐਕਸ਼ਨਾਂ ਵਾਲੀ ਮਸ਼ੀਨ ਕਹਿੰਦੇ ਦੀਪ ਇਸ ਵੇਲੇ ਦਬੁਰਜੀ ਵਾਲਾ ਆ ਗਿਆ ਹੈ।
ਸ਼ੀਲੂ ਤੇ ਵਾਹਿਗੁਰੂ ਪਿੰਦੂ ਵਿਚਕਾਰ ਇੱਕ ਪਾਸੇ ਹਰਿਆਣੇ ਵਾਲਾ।
ਸ਼ੀਲੂ ਤੇ ਵਾਹਿਗੁਰੂ, ਗੁਰਦੀਪ ਤੇ ਕਹਿੰਦੇ ਪਿੰਦੂ ਵਿਚਕਾਰ ਨੇ, ਇੱਕ ਪਾਸੇ ਹਰਿਆਣੇ ਵਾਲਾ, ਤਿੰਨ ਪਈਆਂ ਤੇ ਤਿੰਨੇ ਹੀ ਜੱਫੇ ਲਾ ਕੇ ਉਹ ਬੇਗੋਵਾਲੀਓ, ਆਹ ਸਿਰੇ ਦਾ ਮੈਚ ਆ।
ਵਾਹ ਜੀ ਵਾਹ, ਤਿੰਨ ਕਬੱਡੀਆਂ ਦੇ ਤਿੰਨੇ ਜੱਫੇ ਲੱਗੇ।
ਆਓ ਹਰਿਆਣਾ।
ਬੱਲੇ ਜਵਾਨਾ, ਬੱਲੇ ਸ਼ੇਰਾ।
ਅੱਜ ਬੇਗੋਵਾਲ ਦੇ ਵਿੱਚ ਕਹਿੰਦੇ ਨੀਲਾ ਫੋੜ, ਵਾਹ ਓਏ ਗੱਭਰੂ ਹੈ, ਉਹ ਕੋਖੀ ਟੁੱਟੀ ਜਾਂਦੇ ਆ, ਲਲਕਾਰਾ ਵੱਜੀ ਜਾਂਦਾ, ਦੁਨੀਆ ਨਜ਼ਾਰਾ ਲੈ ਰਹੀ ਹੈ।
ਜੱਸਾ ਆ ਗਿਆ ਬਾਈ ਜੱਸਾ।
ਉਧਰ ਕਹਿੰਦੇ ਭਾਵੇਂ ਪਿੰਡ ਦਾ ਉਹ ਵੱਡੇ ਬਾਈ ਜੱਸਾ ਆ ਗਿਆ।
ਆਓ ਕਹਿੰਦੇ ਬਾਪ ਨਾਲ ਪੁੱਜਿਆ ਹੋਇਆ ਸੋਨੂ ਭਾਨੇ ਨੇ ਤਕੜੀ ਕਬੱਡੀ ਖੇਡੀ ਹੈ। ਅੱਜ ਕਹਿੰਦੇ ਪੁੱਤ ਨੂੰ ਨਾਲ ਲੈ ਕੇ ਪੁੱਜਦਾ ਖਿਡਾਉਣ ਦੇ ਲਈ, ਜਿਵੇਂ ਭਜੀ ਭਲਵਾਨ ਜੀਤੀ ਕੂਨਰ ਨੂੰ ਲੈ ਕੇ ਪੁੱਜਦਾ ਰਿਹਾ ਹੈ।
ਖਾਧੀਆਂ ਖੁਰਾਕਾਂ ਨੇ ਮੱਲਾਂ ਨੇ ਬਾਈ।
ਜਿਵੇਂ ਕਹਿੰਦੇ ਆਓ ਸਾਹਮਣੇ ਗੱਲਾਂ, ਆਓ ਸਾਹਮਣੇ ਮੁਕਾਬਲਾ।
ਐਕਸ਼ਨਾਂ ਦੀ ਮਸ਼ੀਨ
ਇਹ ਵੀ ਇਹ ਗੱਲ ਬਣ ਗਈ ਕਿ ਥੋੜਾ ਥੋੜਾ ਦੀਪ ਦੀ ਟੀਮ ਖੇਡਦੀ ਹੈ। ਅੱਜ ਕਹਿੰਦੇ ਬੇਗੋਵਾਲ ਦੇ ਵਿੱਚ ਵੱਡਾ ਇਕੱਠ ਹੋ ਗਿਆ।
ਅੱਜ ਵੀ ਦੀਪ ਸਿਆਂ।
ਦੀਪ ਭੱਜ ਭੱਜ ਭੱਜ।
ਬੱਲੇ ਸ਼ੇਰਾ, ਖਿੱਚ ਦੇ ਕੰਮ ਨੂੰ, ਖਿੱਚ ਦੇ ਜਵਾਨਾ।
ਪਿੰਦੂ ਪਿੰਦੂ ਪਿੰਦੂ
ਹੁਸ਼ਿਆਰਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ।
ਗਿਆ ਈ, ਗਿਆ ਈ, ਗਿਆ ਈ। ਪਰ ਨਹੀਂ ਬਈ, ਟੱਕ ਲਿਆ।
ਇੱਧਰ ਕਹਿੰਦੇ ਚਾਰੇ ਤਿਆਰ ਬਰ ਤਿਆਰ ਨੇ, ਉਹ ਪੱਟਾਂ ਵਿੱਚ ਥਾਪੀਆਂ ਵੱਜਦੀਆਂ, ਐ ਤੋਂ ਕੌਣ ਭੱਜੂ ਐ ਤੋਂ।
ਚੱਲ ਵੀ ਸ਼ੇਰਾ, ਪਾ ਕਬੱਡੀ।
ਬਿੱਲੇ ਜਰਮਨੀ ਹੁਣਾਂ ਦਾ, ਸਾਰੇ ਭਰਾਵਾਂ ਦਾ ਵੱਡਾ ਰੋਲ ਹੈ। ਸਾਰੇ ਭਰਾਵਾਂ ਦੇ ਜਿੰਨੇ ਵੀ ਯਾਰ ਦੋਸਤ ਲਾਈਵ ਜੁੜੇ ਹੋਏ ਹੈ, ਜਿੰਨੇ ਵੀ ਸਹਿਯੋਗੀ ਨੇ, ਸਾਰਿਆਂ ਦਾ ਧੰਨਵਾਦ ਹੈ।
ਖਾਧੀਆਂ ਖੁਰਾਕਾਂ ਦਾ ਇੱਥੇ ਪਤਾ ਲੱਗਦਾ।
ਆਓ ਸਾਹਮਣੇ ਇਸ ਵੇਲੇ ਸ਼ਹਿਜ਼ਾਦ ਅਲੀ ਫਕੀਰ ਹੁਸੈਨ ਦਾ ਪੁੱਤਰ ਕਬੱਡੀ ਮਲੂਕ ਦਾ ਵੀਰ ਪਾ ਰਿਹਾ ਹੈ, ਫਰਿਆਦ ਦਾ ਵੀਰ ਸਾਹਮਣੇ ਕਬੱਡੀ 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 ਕਬੱਡੀ।
ਬੱਲੇ ਜਵਾਨਾ, ਵਾਹ ਵੀ ਵਾਹ। ਸਾਜੀ ਸ਼ਹਿਜ਼ਾਦ ਅਲੀ। ਸਾਜੀ ਸਾਜੀ ਬਈ।
ਸ਼ਾਜੀ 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 ਬਈ ਦਰਸ਼ਕ ਵੀਰੋ, ਆਇਆ ਦਾ ਮੁੱਲ ਮੁੜ ਗਿਆ।
ਦੀਪ ਆ ਗਿਆ ਜੀ।
ਉਹਨਾਂ ਵੱਲੋਂ ਕਹਿੰਦੇ ਬੰਟੀ ਦੇ ਲਈ ਇੱਕ ਹਜ਼ਾਰ ਆ।
ਅੰਬਰਸਰੀਆ ਮਾਝੇ ਦਾ ਮਝੈਲ ਜੱਟ।
ਕਹਿੰਦੇ ਦੀਪ ਉਹ ਦੋ ਬੁਰਜੀ ਵਾਲਾ ਅੰਬਰਸਰੀਆ ਵਾਝੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਵੱਟਾਂ ਦੇ ਥਾਪੀਆਂ ਵੱਜਦੀਆਂ। ਦੀਪ
ਤਹਿ ਦਿਲ ਤੋਂ ਧੰਨਵਾਦ ਆ ਸੇਠੀ।
ਠੀਕ ਹੈ ਜੀ,
ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ, ਕਬੱਡੀ ਮੰਨੇ ਬੱਲ ਨੌ ਵਾਲੇ ਦੀ।
ਖਿੱਚਦੇ ਬਈ।
ਆਓ ਸਾਹਮਣੇ ਕਹਿੰਦੇ ਕਬੱਡੀ ਬੰਦੇ ਦੀ ਪੈ ਰਹੀ ਹੈ।
ਬੱਲੇ ਜਵਾਨਾ ਬੱਲੇ, ਤੇਰਾ ਬੰਦਿਆਂ 'ਚ ਬੰਦੇ ਵੱਜਦੇ,
ਉਧਰ ਕਹਿੰਦੇ ਡਾਕਟਰ ਪੰਜਾਬ ਸਿੰਘ ਜੀ, ਵੱਡੇ ਵੀਰ ਨੇ, ਵੱਡੇ ਭਰਾ ਨੇ, ਉਹ ਦੁਆਵਾਂ ਦੇ ਡਾਕਟਰ ਪੰਜਾਬ ਸਿੰਘ ਜੀ। ਬਹੁਤ ਵੱਡਾ ਮੇਲਾ, ਬੰਦੇ ਤੇ ਬੰਦਾ ਡਿੱਗਦਾ, ਜਵਾਨੀਆਂ ਨਾਲ ਜਵਾਨੀਆਂ ਖਹਿੰਦੀਆਂ, ਮੰਨੇ ਭਾਵੇਂ ਨਾ ਆਓ ਬੈਸਟਾਂ ਵਾਲੀਆਂ ਪੈਂਦੀਆਂ।
ਜਵਾਨੀਆਂ 'ਚ ਜਵਾਨੀਆਂ ਖਹਿੰਦੀਆਂ।
ਆਓ ਬੈਸਟਾਂ ਵਾਲੀਆਂ ਪੈਂਦੀਆਂ। ਥੋੜਾ ਥੋੜਾ ਕਲੀਅਰ। ਮਾਮਾ ਜੀ, ਹਜ਼ਾਰ ਰੁਪਇਆ ਪਹਿਲਾਂ ਤੁਹਾਡੇ ਕੋਲੇ ਪੁੱਜ ਗਿਆ ਸੀ ਨਾ? ਹਾਂ, ਬੜੀ ਮਿਹਰਬਾਨੀ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ, ਮੂਵ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰਦੇ ਹੋ ਰਿੰਕੂ ਖਰੈਟੀ ਤੇ ਮਾਧੋਪੁਰੀਆ ਗੁਰਦੀਪ ਹੈ।
ਵਾਹ ਜੀ ਵਾਹ, ਗੁਰਦੀਪ
ਮਾਧੋਪੁਰੀਆ ਗੁਰਦੀਪ ਮੇਰੇ ਵੀਰੋ, ਮਾਧੋਪੁਰ ਪਿੰਡ ਫਗਵਾੜੇ ਦੇ ਲਾਗੇ ਪੈਂਦਾ ਹੈ।
ਆ ਗਿਆ ਵੀ ਸ਼ੇਰ ਅੰਬਾ।
ਔਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਨੇ ਕੋਸ਼ਿਸ਼ ਕੀਤੀ ਹੈ।
ਇਹ ਨਹੀਂ ਆਉਂਦਾ ਹੱਥ ਛੇਤੀ ਕੀਤਾ ਕਿਸੇ ਦੇ।
ਅਗਲੀ ਕਬੱਡੀ ਅੰਬੇ ਦੀ, ਚੂੜੇ ਤੇ ਬੱਧਾ ਹੋਇਆ ਚਿੱਟਾ ਰੁਮਾਲ, ਜਦੋਂ ਇਸੇ ਇਲਾਕੇ ਦਾ ਸੋਨੂ ਇਬਰਾਹਿਮ ਵਾਲੀਆ।
ਤੇਰਾ ਅੰਬਿਆ, ਅੰਬੇ ਨੂੰ ਫੜਨਾ ਬੜਾ ਔਖਾ।
ਮੁੰਡੇ ਕਹਿੰਦੇ ਅੰਬਾ ਆ ਗਿਆ। ਆਓ ਸਾਹਮਣੇ ਮੁੰਡੇ ਕਹਿੰਦੇ, ਉਹ ਰਮਣ ਕਾਲਾ ਕਹਿੰਦਾ ਅੰਬਾ ਆ ਗਿਆ।
ਖਿੱਚਦੀ ਰੇਸ
ਉਹ ਬੱਲੇ, ਉਹ ਅੰਬੇ ਦਾ ਮੁਬਾਰਕਾਂ ਅੰਬੇ ਨੂੰ, ਅੰਬੇ ਨੂੰ ਮੁਬਾਰਕਾਂ ਕਿ ਤੇਰਾਂ ਦੂਣਾ ਛੱਬੀ ਹੈ ਤੇ ਛੱਬੀ ਰਹਿਣ ਦੇ
ਤਾਂ ਠੱਗੀ ਰਹਿਣ ਦੇ, ਜਾਂ ਤਾਂ ਲੱਗੀ ਰਹਿਣ ਦੇ।
ਆਓ ਸਾਡੀ ਜਿੱਥੇ ਲੱਗੀ ਐ ਤਾਂ ਲੱਗੀ ਰਹਿਣ ਦੇ, ਲੋਕੀ ਕਹਿੰਦੇ ਠੱਗੀ ਐ ਤਾਂ ਠੱਗੀ ਰਹਿਣ ਦੇ। ਆਓ ਸਾਡੀ ਜਿੱਥੇ ਲੱਗੀ ਐ ਤੇ ਲੱਗੀ ਰਹਿਣ ਦੇ, ਹੁਣ ਲੱਗੀ ਰਹਿਣ ਦੇ।
ਸਯਾਦ ਅਲੀ,
ਆਓ ਸਾਹਮਣੇ ਸ਼ਹਿਜ਼ਾਦ, ਸ਼ਹਿਜ਼ਾਦ ਸੂਬੇਦਾਰ ਦਾ ਦੀਪ ਪ੍ਰੀਤੇ ਨਡਾਲੇ ਦੇ ਏਰੀਏ ਦੇ ਵਿੱਚ ਕਬੱਡੀ ਚੱਲਦੀ ਹੈ, ਸੋਨੂ ਜੰਪ ਦੇ ਏਰੀਏ ਦੇ ਵਿੱਚ ਕਬੱਡੀ ਚੱਲਦੀ ਹੈ, ਬਲਵਿੰਦਰ ਫਿੱਟੇ ਦੇ ਏਰੀਏ ਦੇ ਵਿੱਚ ਕਬੱਡੀ ਚੱਲਦੀ ਹੈ।
ਬੱਲੇ ਜਵਾਨਾ, ਵਾਹ ਜੀ ਵਾਹ। ਮੱਲਾ ਵਾਲਾ
ਅੱਜ ਦਾ ਮੇਲਾ ਮੇਰੇ ਵੀਰੋ ਕਿਹਾ ਸੀ ਆਪ ਪੁੱਜਦਾ ਕਰ ਦਿੱਤਾ ਲੰਬੜ ਜੀ, ਬਹੁਤ ਬਹੁਤ ਧੰਨਵਾਦ ਹੈ।
ਮੰਨਾ
ਉਧਰ ਸਿੰਦਰ ਬੇਗੋਵਾਲ, ਦੀਪ ਮਠੱਡਾ, ਮਾਧੋਪੁਰੀਏ ਗੁਰਦੀਪ ਦੇ ਦੋ
ਆਓ ਸਾਹਮਣੇ ਕਬੱਡੀ
ਆ ਗਿਆ ਵੀ ਫਿਰ ਅੰਬਾ।
ਜੱਫਿਆਂ ਤੇ ਗਿਆਰਾਂ ਹਜ਼ਾਰ।
ਰਮਨ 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 ਪਰ ਮੇਓ ਪਲੱਟੀ ਨੂੰ ਦਿੱਤਾ ਗਿਆ ਜੀ, ਜਿਹੜਾ ਦੀਪ ਵਾਲਾ ਪੁਆਇੰਟ ਸੀ। ਅਮਰੀਕ ਸਾਹਮਣੇ ਮਾਈਕ।
ਉਧਰ ਕਹਿੰਦੇ ਵੀ ਦੋ ਵਾਰੀ ਟੁੱਟਣ ਦੇ ਸਿਰ ਨੰਬਰ ਰੇਡਰ ਨੂੰ, ਇੱਕ ਵਾਰੀ ਚੈਨ ਟੁੱਟੀ ਤਾਂ ਹੀ ਨੰਬਰ ਜਿਹੜਾ ਦੀਪ ਦੇ ਅਗੇਂਸਟ ਗਿਆ।
ਕਮੈਂਟਰੀ ਵੀ ਸਰਾ ਹੈ ਭਾਈ ਗੁਰਦੀਪ ਬਾਈ ਦੀ।
ਇਹ ਕਹਿੰਦੇ ਅੰਬਾ ਅੰਬਿਆ ਫੋਨ ਵੀ ਆ, ਅੰਬਿਆ ਭਰਾ ਨੇ ਉਹ ਸਭ ਦਾ ਪਿਆਰ, ਇਹ ਮੁਹੱਬਤਾਂ, ਇਹ ਕਹਿੰਦੇ ਇਸੇ ਤਰ੍ਹਾਂ ਗੂੜੀਆਂ ਰਹਿਣ, ਇਹ ਸਾਂਝਾ ਰਹਿਣ।
ਵਾਹ ਜੀ ਵਾਹ।
ਉਹ ਵੱਡੇ ਵਾਲੀ ਕਬੱਡੀ ਪੈ ਗਈ।
ਰਿੰਕੂ ਖਰਿਆਟੀ, ਰਿੰਕੂ ਖਰਿਆਟੀ ਫੜਿਆ ਗਿਆ ਵੀ ਰਿੰਕੂ।
ਲਓ ਕਬੱਡੀ ਖੇਡ ਮੈਦਾਨ ਦੇ ਵਿੱਚ ਰਿੰਕੂ ਖਰੈਟੀ, ਖਰੈਟੀ, ਵਾਹਿਗੁਰੂ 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 ਵਾਹਿਗੁਰੂ। ਇੱਕ ਜੱਫਾ ਰਹਿ ਗਿਆ, ਕਹਿੰਦੇ ਅੱਜ ਵਾਹਿਗੁਰੂ ਟਰੈਕਟਰ ਤੇ ਬਹਿ ਜਾਊਗਾ ਜੇ ਇੱਕ ਲਾ ਗਿਆ, ਗੱਲ ਸਮੇਂ ਨਹੀਂ ਹੋਣੀ ਹੈ।
ਮੰਨਾ ਬਾਈ ਆ ਗਿਆ, ਮੰਨਾ ਬੱਲਾ ਵਾਲਾ।
ਆਓ ਕਹਿੰਦੇ ਮੰਨਾ ਬੱਲਾ ਵਾਲਾ ਇਸ ਵੇਲੇ ਮੇਰੇ ਵੀਰੋ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ।
ਖਿੱਚਦੇ ਖਿੱਚਦੇ ਜਵਾਨਾ, ਗਿਆ ਹੀ ਗਿਆ ਹੀ, ਲੈ ਗਿਆ ਬਈ ਨੰਬਰ ਰੇਡਰ।
ਚਾਰ ਨੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ। ਆਓ ਮੇਰੇ ਵੀਰੋ, ਫਗਵਾੜੇ ਦਾ ਏਰੀਆ ਅੱਜ ਸੇਵਾ ਸਿੰਘ ਰਾਣੇ ਕਰਕੇ ਤਾਂ ਜਾਣਾ।
ਆ ਗਿਆ ਵੀ ਦੱਲਾ ਬੱਗਾ ਸ਼ੇਰ।
ਆ ਬੱਗੇ ਪਿੰਡ ਵਾਲਾ ਦੁੱਲਾ ਇਸ ਵੇਲੇ ਖੇਡ ਮੈਦਾਨ ਅੰਦਰ ਸ਼ਾਹਕੋਟ ਦੇ ਇਲਾਕੇ ਦਾ ਖਿਡਾਰੀ ਮੇਰੇ ਵੀਰੋ ਇਸ ਵੇਲੇ ਵਧਿਆ ਹੋਇਆ, ਦੁਨੀਆ ਦੀ ਕਰੀਮ ਪੈਦਾ ਕੀਤੀ ਹੈ। ਮਿਹਰਦੀਨ ਪਹਿਲਵਾਨ ਦੀ ਗੱਲ ਹੁੰਦੀ ਹੈ। ਆਓ ਪੱਕੇ ਪਿੰਡ ਵਾਲਾ ਤੇ ਦੂਜੇ ਪਾਸੇ ਵਾਹਿਗੁਰੂ ਸੀਚੇ ਵਾਲੀਆ, ਜੇ ਜੱਫਾ ਲੱਗ ਗਿਆ ਤੇ ਟਰੈਕਟਰ ਮਿਲ ਜੂ, ਪਰ ਦੂਜੇ ਪਾਸੇ ਦੁੱਲਾ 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 ਦੇ ਵਾਹਿਗੁਰੂ, ਟਰੈਕਟਰ ਜਿੱਤ ਗਿਆ ਛੋਟੇ ਭਾਈ ਨੇ।
ਖਿੱਚਦੇ ਖਿੱਚਦੇ ਉਹ ਲਾਤਾ ਵੀ ਤੇਰਾ ਲਾਤਾ ਹੀ ਆ ਟਰੈਕਟਰ ਦਾ ਜੇਤੂ। ਬੱਲੇ ਸ਼ੇਰਾ ਕਹਿੰਦੇ ਚੁੱਕਤਾ ਹੀ।
ਵੀਰ ਰਮਨ ਦਾ ਭਰਾ ਹੈ, ਕਹਿੰਦਾ ਵੀ ਜਿਹੜਾ ਦੀਪ ਨੂੰ ਜੱਫਾ ਲਾ ਦੂ ਆਪਾਂ ਵੱਡੇ ਮਾਨ ਸਨਮਾਨ ਕਰਾਂਗੇ।
ਕੰਨਿਆਂ ਤੇ ਸਕੇ ਭਰਾ ਤੋਂ
ਧੰਨਵਾਦ ਹੈ। ਰਿੰਕੂ ਖਰੈਟੀ ਜੀਂਦ ਤੋਂ ਚੱਲ ਕੇ ਆਇਆ। ਆਓ ਸਕੇ ਭਰਾ ਕੰਨੀਆਂ ਤੇ ਖੜੇ ਐ, ਸਕੇ ਭਰਾ ਕੰਨੀਆਂ ਤੇ ਖੜੇ ਐ। ਆਓ ਸਾਹਮਣੇ ਅੱਜ ਦੇ ਮੇਲੇ ਦਾ ਕਹਿੰਦੇ ਚਾਰ ਜੱਫੇ ਲਾ ਕੇ ਟਰੈਕਟਰ ਦਾ ਜੇਤੂ ਬਣ ਗਿਆ, ਪਰ ਦੂਜੇ ਪਾਸੇ
ਸਜਾਦ ਅਲੀ, ਅੱਜ ਇਹ ਮੁੰਡੇ ਨੇ ਹੱਥ ਸਿਰਾ ਕਰਾਤਾ ਬਈ।
ਕਬੱਡੀ ਸ਼ਹਿਜ਼ਾਦ ਅਲੀ ਮੇਰੇ ਵੀਰੋ ਸਰਹਾਲਾ ਰੜੂਆ ਦੀ ਖੇਡ ਕਲੱਬ ਵੱਲੋਂ ਕਬੱਡੀ ਪਾ ਰਿਹਾ ਹੈ। ਪੱਚੀ ਤੇ ਤੀਹ ਦਾ ਅੰਕੜਾ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਚੱਲਦੇ ਹੋਏ ਫਾਈਨਲ ਦਾ ਦੁਨੀਆ ਆਨੰਦ ਮਾਣਦੀ ਹੈ। ਇਸ ਵੇਲੇ ਵਧਿਆ ਹੋਇਆ ਸ਼ਹਿਜ਼ਾਦ ਕਬੱਡੀ ਪਾਉਣ ਦੇ ਲਈ, ਲੱਜ ਕਬੱਡੀ ਹੈ, ਦੁਨੀਆ ਉੱਡਣਾ ਸੱਪ ਕਹਿੰਦੀ ਹੈ, ਪਰ ਕਬੱਡੀ ਦੇ ਵਿੱਚ ਕਹਿੰਦੇ ਸਾਡਾ ਰਸ਼ਪਾਲ ਮਾਲਾ ਕਹਿੰਦਾ ਵੀ ਇਹਨੂੰ ਵਨ ਮੈਨ ਆਰਮੀ ਕਹਿੰਦੇ ਆ, ਇਹ ਕਬੱਡੀ ਦਾ ਵਨ ਮੈਨ ਆਰਮੀ ਹੈ।
ਮੈਚ ਵੇਖ ਲਾ ਮੈਂ।
ਆਓ ਸਾਹਮਣੇ ਖੇਡ ਮੈਦਾਨ ਅੰਦਰ ਗੁਰਪ੍ਰੀਤ ਸਿੰਘ, ਐਦਾਂ ਕਾਠੀਆਂ ਨਾ ਮਾਰ, ਦੁਨੀਆ ਨੂੰ ਸਵਾਦ ਲੈ ਲੈਣ ਦੇ। ਸਨੀ ਥੋੜਾ ਤੁਰ ਫਿਰ ਕੇ ਮੇਲਾ ਵੇਖੀਏ ਮਾਮਾ। ਆਓ ਵੇਖ ਦੁਨੀਆ ਨਜ਼ਾਰਾ ਲੈਂਦੀ ਹੈ, ਪਰ ਥੋੜਾ ਤੁਰ ਫਿਰ ਕੇ। ਪਰ ਸਾਹਮਣੇ ਵੇਖਦਾ ਵੀ ਇਸ ਵੇਲੇ ਪੁਆਇੰਟ ਰਵੀ ਦਿਉਰਾ, ਰਵੀ ਦਿਉਰੇ ਵਾਲਾ ਰਵੀ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ ਹੈ।
ਰਵੀ ਦਿਓਰੇ ਵਾਲਾ, ਬੱਲੇ ਓ ਜਵਾਨਾ,
ਬੈਸਟਾਂ ਦੀ ਜੰਗ ਹੈ, ਫਸਟ ਸੈਕੰਡ ਦੀ ਜੰਗ ਹੈ। ਦੋ ਚੋਟੀ ਦੀਆਂ ਟੀਮਾਂ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡ ਰਹੀਆਂ ਨੇ। ਦੋ ਚੋਟੀ ਦੀਆਂ ਟੀਮਾਂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡ ਰਹੀਆਂ ਨੇ।
ਲਾਤਾ ਲਾਤਾ ਆ ਤੇਰਾ ਇਹ ਵੇਖ
ਰਾਏ ਬ੍ਰਦਰ ਦਾ ਵੱਡਾ ਰੋਲ ਹੈ ਮੇਰੇ ਵੀਰੋ। ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਦੀ ਖੇਡ ਕਲੱਬ ਦੇ ਲਈ ਸੇਵਾ ਸਿੰਘ ਰਾਣਾ ਥੰਮ ਹੈ ਇਸ ਟੀਮ ਦਾ।
ਆ ਬੱਲੇ ਸਜਾਦ ਅਲੀ,
ਦੂਜੇ ਪਾਸੇ ਤਾਰੀ ਟਰੰਗੇ ਹੋਣਾ ਦੀ ਟੀਮ, ਠੱਡੇ ਹੋਣਾ ਦੀ, ਬਿੰਦਰ ਬੇਗੋ ਵਾਲੀਏ ਦੀ, ਹੈਪੀ ਹੀਰੇ ਹੋਣਾ ਦੀ, ਉਹਨਾਂ ਦੇ ਸਾਰੇ ਸਾਥੀਆਂ ਦੀ ਇਹ ਖੇਡ ਕਲੱਬ।
ਮਾਰੂਗਾ ਛਾਲ ਪੁੱਠੀ ਲੱਗਦਾ। ਆ ਗਿਆ ਫਿਰ ਅੰਬਾ ਆ ਰਿਹਾ ਜੀ।
ਆਓ ਸਾਹਮਣੇ ਸ਼ਾਜੀ,
ਆਓ ਸਾਹਮਣੇ ਕਹਿੰਦੇ ਅੰਬਾ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਅੱਜ ਕਹਿੰਦੇ ਇੱਥੇ ਰੌਣਕਾਂ ਨੇ, ਕੱਲ ਨੂੰ ਧਰਤੀ ਹੈ ਕਹਿੰਦੇ ਸੰਘੇੜੇ ਦੇ ਸੰਘੇੜੇ ਕਹਿੰਦੇ ਕਾਲਜ ਵਾਲੀ ਗਰਾਊਂਡ ਦੇ ਵਿੱਚ ਬਹੁਤ ਵੱਡਾ ਮੇਲਾ ਕੱਲ ਨੂੰ ਹੋਵੇਗਾ।
ਡਬਲ ਟੱਚ ਹੋ ਗਿਆ, ਡਬਲ ਟੱਚ।
ਉਹ ਗੱਲ ਖੜੀ ਗੁੱਡੀ ਚੜੇ ਜੇ ਮੁੜ ਗਿਆ ਦੀਪ ਦਾ, ਜੇ ਸ਼ੀਲੂ ਫੜ ਗਿਆ ਸ਼ੀਲੂ ਨੂੰ।
ਦੀਪ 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 ਦੀਪ, ਖਿੱਚਦੇ ਰਹੇ ਦੀਪ। ਆ ਗਿਆ ਈ, ਗਿਆ ਈ, ਗਿਆ ਈ।
ਕਬੱਡੀ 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 ਕਬੱਡੀ
ਚੱਲ ਵੀ ਅੰਬਾ ਸਿਆਂ ਪਾ ਕਬੱਡੀ।
ਦੀ ਜੋੜ ਗਿਆ ਦੀਪ।
ਜ਼ੋਰ ਹੋਵੇ ਤਾਂ ਦੁਨੀਆ ਸਲਾਮਾ ਕਰਦੀ ਹੈ, ਗੁੰਦਮਾ ਜਾਂ ਸਰੀਰ ਹੋਵੇ ਤੇ ਕਹਿੰਦੇ ਉਸ ਸਰੀਰ ਤੇ ਦੁਨੀਆ ਮਰਦੀ ਹੈ, ਪਰ ਅੰਬੇ ਦਾ ਸਰੀਰ ਕਹਿੰਦੇ ਪਾਕਿਸਤਾਨ ਵਾਲੇ ਲਹਿੰਦੇ ਪੰਜਾਬ ਵਾਲੇ ਹੀਰੇ ਬੱਟ ਵਰਗਾ ਹੈ।
ਠੀਕ ਸਿਰਾ
ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪਿੱਥੋਂ ਵਾਲੇ ਸ਼ੀਰੇ ਨੇ ਜਿਉਂਦਾ ਵਾਦਾ ਹੈ।
ਸਾਜੀ ਸ਼ਹਿਜ਼ਾਦ ਅਲੀ ਆਵੇ, ਸਾਜੀ
ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ ਮੇਰੇ ਵੀਰੋ।
ਆਓ ਸਾਹਮਣੇ ਕਹਿੰਦੇ ਸ਼ਾਜੀ ਰੇਡ ਪਾ ਰਿਹਾ ਹੈ ਵੀ ਇਹ ਕਹਿੰਦੇ ਸ਼ਹਿਜ਼ਾਦ ਅਲੀ।
ਸ਼ਹਿਜ਼ਾਦ ਅਲੀ।
ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਚੱਲਦੀ ਆ, ਪਰ ਮੇਲਾ ਕਹਿੰਦੇ ਕੱਲਾ ਕਪੂਰਥਲੇ ਦੀ ਆ। ਇਹ ਬੇਗੋਵਾਲ ਦਾ ਮੇਲਾ, ਇਹ ਦੁਨੀਆ ਉਡੀਕਦੀ ਰਹਿੰਦੀ ਆ ਮੇਰੇ ਮਿੱਤਰੋ। ਇਹ ਪਰ ਸ਼ਾਜੀ ਸ਼ੀਲੂ ਲੋਕੀ ਸੋਚਦੇ ਆ ਵੀ ਕੰਡਿਆਲੀ ਧਾਰ ਲਾਤੀ ਪਤੰਬਰ ਨੇ, ਨੰਬਰ ਸ਼ਰ ਜੋ ਮਰਜ਼ੀ ਹੋ ਜੇ, ਹੁਣ ਉਹਦੀ ਮੰਨਣੀ ਪਿਆ ਕਰਨੀ ਹੈ।
ਓ ਤੇਰਾ ਬੱਲੇ ਸਜਾਦ ਅਲੀ।
ਜੋ ਮਰਜ਼ੀ ਹੋ ਜੇ, ਹੁਣ ਇਹਦੀ ਮੰਨਣੀ ਪਿਆ ਕਰਨੀ ਹੈ। ਆਓ ਸਾਹਮਣੇ ਰੇਡ ਪੈ ਰਹੀ।
ਮਾਰ ਛਾਲ ਹੁਣ, ਮਾਰਦੇ ਛਾਲ ਮਾਰਦਾ ਨਾ।
ਹੁਣ ਮੈਨੂੰ ਪਤਾ ਤੂੰ ਕਿੱਥੋਂ ਬੋਲਦਾ, ਪਰ ਮੰਨਣੀ ਤੇ ਭਰਾ ਆ, ਆਪਾਂ ਸਾਰੇ ਪਰਿਵਾਰ ਹੈ ਇੱਕ ਖੇਡ ਕਬੱਡੀ ਜਿਹੜਾ ਪਰਿਵਾਰ ਹੈ ਲਈ
ਹੁਣ ਮਾਰੂ ਸਜਾਦ ਅਲੀ ਛਾਲ ਪੁੱਠੀ।
ਉਹ ਸਾਹਮਣੇ ਕਹਿੰਦੇ ਸ਼ਾਜੀ ਆ ਗਿਆ
ਸ਼ਹਿਜ਼ਾਦ।
ਇਹ ਨਹੀਂ ਪਤੰਦਰ ਹੱਥ ਆਉਂਦਾ, ਇਹਦਾ ਕਬੂਤਰ ਆ ਉੱਡ ਜਾਂਦਾ।
ਮਿਰਜ਼ਾਪੁਰੀ ਆ, ਬਾਜਾ ਬੰਦ ਬੰਦ ਹੋ ਕੇ ਫੇਰ ਚੱਲਦਾ ਭਰਾ ਬਣਾ ਜੇ ਬੈਟਰੀ ਬੂਟਰੀ ਉਹਦਾ ਸਕਦਾ ਤੇ ਬਦਲ ਦੇ।
ਚੱਲ ਮਾਰ ਛਾਲ ਹੁਣ।
ਆਓ ਸਾਹਮਣੇ ਕਹਿੰਦੇ ਸ਼ਾਜੀ ਆ, ਕਹਿੰਦੇ ਗੇਟ ਦੀ ਕਰਲਰ ਗਿਆ ਗੱਭਰੂ ਹੈ, ਪਰ ਨੰਬਰ ਕਹਿੰਦੇ।
ਆ ਗਿਆ ਫਿਰ ਦੀਪ।
ਯਾਰ ਗਰਾਊਂਡ 'ਚ ਤਾਂ ਆਇਆ ਹੋਇਆ ਪਿਆ ਜਿਵੇਂ ਆਪਾਂ ਵਿਆਹ 'ਚ ਖੜੇ ਹੁੰਦੇ ਆ ਕਿਸੇ 'ਚ ਵੀ ਠੀਕ ਆ ਵੀ ਕੋਈ ਗੋਲ ਗੱਪੇ ਖਾਈ ਜਾਂਦਾ, ਕੋਈ ਕੁਛ ਖਾਈ ਜਾਂਦਾ।
ਚੱਲ ਦੀਪ ਚੱਲ।
ਕਬੱਡੀ ਆ ਯਾਰ, ਲੋਕ ਤੇ ਕਬੱਡੀ ਵੇਖਣ ਆਏ ਆ।
ਸ਼ੀਲੂ ਦੀਪ, ਸ਼ੀਲੂ ਦੀਪ, ਸ਼ੀਲੂ ਦੀਪ।
ਲਓ ਦੀਪ ਸ਼ੀਲੂ, ਦੀਪ ਸ਼ੀਲੂ, ਸ਼ੀਲੂ ਤੇ ਦੀਪ, ਬੱਲੇ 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 ਬੱਲੇ, ਵਾਹ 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 ਵਾਹ।
ਉਹ ਤੇਰਾ ਕਹਿੰਦਾ ਮਾਰੋ ਤਾੜੀਆਂ।
ਆਓ ਦੀਪ ਕਹਿੰਦਾ ਮਾਰੋ ਤਾੜੀਆਂ, ਲਓ ਸਵਾਦ ਖੇਡ ਕਬੱਡੀ ਦਾ, ਖੇਡ ਕਬੱਡੀ ਦਾ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ।
ਉਹ ਮਾਰ ਛਾਲ ਜਵਾਨਾ।
ਇਹ ਆਓ ਜੀ, ਇਹ ਮਾਰੀ ਜਦੋਂ ਛਾਲ ਲਾ ਕੇ ਚੋਰ ਪੱਟਾ ਨਾਲ ਉਹ ਸਾਹਮਣੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ ਪਹਿਲਾਂ ਛਾਲ ਪੁੱਠੀ ਮਾਰੀ ਹੈ।
ਸ਼ਹਿਜ਼ਾਦ ਅਲੀ
ਆਓ ਮੇਰੇ ਵੀਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵੇਖਦਾ ਵੀ ਬੇ ਆਫ ਪਲੈਂਟੀ ਕਬੱਡੀ ਕਲੱਬ ਦੇ ਚਾਰ ਨੇ ਸਨਾਲਾ ਰਣੂਆ ਦੀ ਖੇਡ ਕਲੱਬ ਵੱਲੋਂ ਕਬੱਡੀ ਕਹਿੰਦੇ ਸ਼ਾਜੀ ਦੀ ਪੈ ਗਈ ਹੈ ਸੇਵਾ ਸਿੰਘ ਰਾਣੇ ਦੀ ਖੇਡ ਕਲੱਬ ਵੱਲੋਂ, ਪਰ ਦੂਜੇ ਪਾਸੇ ਫਾਟਕ ਬਣੂ ਕਿ ਨਹੀਂ, ਫਾਟਕ ਬਣੂ ਕਿ ਨਹੀਂ?
ਇਹ ਨਹੀਂ, ਇਹ ਨਹੀਂ ਹੱਥ ਆਉਂਦਾ ਕਬੂਤਰ, ਇਹ ਉੱਡ ਜੂ, ਹੱਥਾਂ ਚੋਂ ਨਿਕਲ ਜੂ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। Thank you ਤੁਹਾਡਾ।
ਇਹ ਸੀ ਜੀ ਅੱਜ ਦਾ ਮੈਚ,
ਔਰ ਅਸੀਂ ਬੈਸਟ ਬੋਲ ਦਈਏ ਵੀ ਕੌਣ ਬੈਸਟ ਬਣਿਆ।
ਇਹ ਸੀ ਜੀ ਅੱਜ ਦਾ ਮੈਚ। ਚੰਗਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬਾਕੀ ਵਧੀਆ ਵਧੀਆ ਮੈਚ ਲੈ ਕੇ ਤੇ ਹੋਰ ਵੀਡੀਓ ਲੈ ਕੇ ਤੁਹਾਡੇ ਲਈ ਆਉਂਦਾ ਰਵਾਂਗਾ ਮੈਂ। ਬਾਕੀ ਧੰਨਵਾਦ, ਸਤਿ ਸ੍ਰੀ ਅਕਾਲ।